ਦਿਖਾਈਏ ਆਪਣਾ ਬਾਹਰਲਾ ਵਿਊ, ਜਿੱਥੇ ਬਹਿ ਕੇ ਆਪਾਂ ਖਾਣਾ ਖਾ ਸਕਦੇ ਹਾਂ। ਬਹੁਤ ਘੈਂਟ ਲੋਕੇਸ਼ਨਾਂ ਬਣਾਈਆਂ ਹੋਈਆਂ ਨੇ, ਕਿਉਂਕਿ Rajasthan ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਣਗੀਆਂ ਤਾਂ ਉਹ ਸਿਰੇ ਹੀ ਹੋਣਗੀਆਂ। ਕੱਲ ਨੂੰ ਜਾਣਾ ਆਪਾਂ ਹਵਾ ਮਹਿਲ। ਤਾਂ ਆਪਣੇ ਨਾਲ ਜਾ ਰਿਹਾ ਕੁਲਵਿੰਦਰ ਡਾਊਨ। ਇੱਥੇ ਆ ਜਾ। ਪੂਰੇ ਕਮਰ ਕਸੇ ਕਸ ਲੈ, ਕਿਉਂਕਿ ਠੰਡ ਦਾ ਟਾਈਮ ਆ, ਧੁੰਦ ਬਹੁਤ ਆ, 11 ਵਜੇ ਤੱਕ ਧੁੰਦ ਹੀ ਨਹੀਂ ਹਜੇ। ਕੱਲ ਜੀ ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣਾ ਟੂਰ ਜਾਂਦਾ Punjab to Rajasthan. 11:15 ਦਾ ਟਾਈਮ ਹੋ ਗਿਆ, ਤਾਂ 11:15 ਵਜੇ ਤੁਰਨਾ, 11 ਕੁ ਵਜੇ ਨੇ, 11:15 ਵਜੇ ਤੁਰਨਾ। ਤਾਂ ਘੋੜਾ ਆਪਣਾ ਤਿਆਰ ਹੋਇਆ ਖੜਾ ਹੈ, ਕਿ ਸਕੰਜਾ ਲਵਾਇਆ, ਤੁਹਾਨੂੰ ਦਿਖਾਉਣਾ ਆ। ਇਹਦੇ ਲਦਾਖ ਏਰੀਆ ਲਵਾ ਲਿਆ, ਇਹਦੇ ਨਾਲ ਇਹ ਬੈਨੀਫਿਟ ਹੋ ਜਾਂਦਾ ਕਿ ਤਿੰਨੇ ਬਹਿ ਕੇ ਬੜੇ ਆਰਾਮ ਨਾਲ ਆਉਂਦੇ ਆ, ਤਾਂ ਕਸੇ ਵੀ ਵਧੀਆ ਜਾਂਦੇ। ਤਾਂ ਦੋ ਜਣਾਂ ਦੀ ਸੀਟ ਵੀ ਹੈਗੀ ਆ ਬੈਠਣ ਨੂੰ। ਪਿੱਛੇ ਤੇਲ ਦੀਆਂ ਕੈਨੀਆਂ ਰੱਖਣੀਆਂ ਨੇ ਉਹ ਵੀ। ਤਾਂ ਉਧਰ ਆਪਣਾ ਚੈਨਲ ਦਾ ਨਾਮ ਲਿਖਿਆ ਹੋਇਆ ਆ। ਬੈਠੀ ਮਾਤਾ ਜੱਸੂ, ਬੋਲ ਕੀ ਕੀ ਕਹਿਣਾ ਚਾਹੁੰਦੀ ਜੱਸੂ?
ਕੁਛ ਨਹੀਂ ਕਹਿੰਦੀ।
ਨਹੀਂ, ਕੁਛ ਤਾਂ ਬੋਲ। ਤਾਂ ਆਪਣੇ ਨਾਲ ਜਾ ਰਿਹਾ ਕੁਲਵਿੰਦਰ ਡਾਊਨ। ਇੱਥੇ ਆ ਜਾ। ਪੂਰੇ ਕਮਰ ਕਸੇ ਕਸ ਲੈ, ਕਿਉਂਕਿ ਠੰਡ ਦਾ ਟਾਈਮ ਆ, ਧੁੰਦ ਬਹੁਤ ਆ, 11 ਵਜੇ ਤੱਕ ਧੁੰਦ ਹੀ ਨਹੀਂ, ਹਜੇ ਵੀ ਧੁੰਦ ਪੂਰੀ ਹੈ। ਸੋ ਕਾਰਨ ਇਹੀ ਹੈ ਲੇਟ ਹੋਣ ਦਾ, ਨਹੀਂ ਤਾਂ ਸਵੇਰੇ ਆਪਾਂ 8-9 ਵਜੇ, ਹਾਂ 7-8 ਵਜੇ ਲੰਘ ਜਾਂਦੇ। ਹਜੇ ਵੀ ਧੁੰਦ ਜ਼ਿਆਦਾ ਆ, ਲੇਟ ਹੋਣ ਦਾ ਕਾਰਨ ਇਹੀ ਹੈ। 11 ਵਜੇ ਚ 5 ਮਿੰਟ ਰਹਿ ਗਏ, 11 ਵੱਜ ਕੇ 5 ਮਿੰਟਾਂ 'ਚ ਤੁਰ ਪੈਣਾ ਆਪਾਂ। ਤਾਂ ਕੰਮ ਰੈਡੀ ਆਪਣਾ, ਤਾਂ ਕਮਰ ਕਸੇ ਕੱਸ ਚੁੱਕਿਆ। ਹੁਣ ਆਪਾਂ 11 ਵੱਜ ਕੇ 5-7 ਮਿੰਟਾਂ ਤੇ ਇੱਥੋਂ ਤੁਰਦੇ ਸਟਾਰਟ ਹੁੰਦੇ ਆ। ਤਾਂ ਆਜੋ ਮੋੜਦੇ ਆ ਬੁਲਟ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਜੀਂਦ। ਜੀਂਦ ਪਹੁੰਚਣ ਤੇ ਆਪਾਂ ਨੂੰ, ਆਪਾਂ ਪਿੰਡੋਂ ਤੁਰੇ ਸੀ 11 ਵਜੇ, 11 ਵਜੇ ਤੁਰੇ ਸੀ ਤੇ 1:30 ਵੱਜ ਗਿਆ, 12, 1, 1:30, 2.5 ਘੰਟੇ ਆਪਾਂ ਨੂੰ ਪਿੰਡੋਂ ਤੁਰੇ ਨੂੰ ਹੋ ਗਏ। ਲੌਂਗੋਵਾਲ ਤੋਂ ਆਪਾਂ 11 ਵਜੇ ਤੁਰੇ ਸੀ, 1:30 ਵਜੇ ਨੂੰ ਆਪਾਂ ਜੀਂਦ ਪਹੁੰਚ ਗਏ ਤੇ 2.5 ਘੰਟੇ ਆਪਾਂ ਨੂੰ ਜੀਂਦ ਪਹੁੰਚਣ 'ਚ ਲੱਗੇ ਨੇ। ਹੁਣ ਅਗਲਾ ਜਿਹੜਾ ਸਫ਼ਰ ਆ ਉਹ 5 ਘੰਟਿਆਂ ਦਾ ਸ਼ਾਇਦ ਹੋਊਗਾ, ਕਿਉਂਕਿ ਆਪਾਂ 150, 175 ਕਿਲੋਮੀਟਰ ਆਏ ਆ ਤੇ ਅਗਲਾ ਜਿਹੜਾ ਹੈਗਾ ਉਹ ਆਪਣਾ 320 ਕੁ ਕਿਲੋਮੀਟਰ, 325 ਕਿਲੋਮੀਟਰ ਰਹਿ ਗਿਆ। ਦੇਖਦੇ ਆ ਕਿੰਨੇ ਵਜੇ ਤੱਕ ਜਾਂਦੇ ਹਾਂ, ਕਿਉਂਕਿ ਟਾਈਮ ਬਹੁਤ ਹੋ ਗਿਆ, ਧੁੰਦ ਕਰਕੇ ਲੇਟ ਤੁਰੇ ਸੀ, ਬਹੁਤ ਜ਼ਿਆਦਾ ਧੁੰਦ ਸੀ, ਤਾਂ ਕਰਕੇ ਆਪਾਂ ਨੂੰ 11 ਵਜੇ ਤੁਰਨਾ ਪਿਆ। ਨਹੀਂ ਸਵੇਰੇ ਆਪਾਂ 7-8 ਵਜੇ ਤੁਰਦੇ ਜਾਂ 6 ਵਜੇ ਤੁਰਦੇ ਤਾਂ ਹੁਣ ਨੂੰ ਆਪਾਂ ਕਿਤੇ ਦੀ ਕਿਤੇ ਚਲੇ ਜਾਣਾ ਸੀ। ਸੋ ਇਸੇ ਕਾਰਨ ਕਰਕੇ ਧੁੰਦ ਕਰਕੇ ਲੇਟ ਹੋ ਗਿਆ। ਇੱਧਰ ਤਾਂ ਧੁੰਦ ਆਪਾਂ ਨੂੰ ਮਿਲਣੀ ਨਹੀਂ ਸ਼ਾਮ ਨੂੰ ਵੀ, ਉਹ ਹੈ ਤਾਂ ਹੈਗੀ ਆ ਪਰ ਆਪਣੇ ਜਿੰਨੀ ਧੁੰਦ ਨਹੀਂ ਹੈਗੀ, ਥੋੜਾ ਜਿਹਾ ਫਰਕ ਹੈਗਾ, ਹੋ ਸਕਦਾ ਵੀ ਜਾਂ ਦੁਪਹਿਰੇ ਕਰਕੇ ਹੋਵੇ। ਤਾਂ ਘੋੜਾ ਆਪਣਾ ਰੈਡੀ ਹੈ, 175 ਜਾਂ 150 ਕਿਲੋਮੀਟਰ ਆ ਗਏ, ਹੁਣ ਆਪਾਂ ਚੱਲਦੇ ਆਂ ਉਰੋਂ, ਆ ਜਾਓ।
ਆਪਾਂ ਕਰਦੇ ਕਰਾਉਂਦੇ ਪਹੁੰਚ ਗਏ Rajasthan, ਕਿਉਂਕਿ ਅੱਜ ਜਿਹੜੀ ਤੁਹਾਨੂੰ ਧਰਤੀ ਦੀਂਦੀ ਆ, ਇਹ ਜ਼ਮੀਨ ਦੀਂਦੀ ਆ, ਇਹ Rajasthan ਦੀ ਹੈ, Rajasthan ਦੀ ਲੈਂਡ ਆ। ਕਿਉਂਕਿ ਆਪਾਂ Rajasthan ਦੇ ਵਿੱਚ ਪਿੱਛੋਂ 30-40 ਕਿਲੋਮੀਟਰ ਤੋਂ ਆਪਾਂ ਐਂਟਰ ਹੋ ਗਏ ਸੀ, ਕਿਉਂਕਿ ਜਿਹੜੇ ਆਪਾਂ ਰੋਡ ਤੇ ਆ ਰਹੇ ਆ ਇੱਥੇ ਮੋਟਰਸਾਈਕਲ ਕਹਿੰਦੇ ਵੀ ਅਲਾਉਡ ਨਹੀਂ ਹੈਗੇ, ਕੱਲੀਆਂ ਗੱਡੀਆਂ ਨੇ, ਕੱਟ ਕੁੱਟ ਨਹੀਂ ਹੈਗੇ, ਕਿਉਂਕਿ 100-100 ਕਿਲੋਮੀਟਰ 50-50 ਕਿਲੋਮੀਟਰ ਤੇ ਕੱਟ ਹੈਗਾ। ਤਾਂ ਬਹੁਤ ਹਾਈ ਫਾਈ ਰੋਡ ਆ ਇਹ, ਤੇ ਸ਼ਾਇਦ ਵਪਾਰ ਵਾਲੀ ਰੋਡ ਹੋਵੇ, ਵੱਡਾ ਰੋਡ ਹੈ। ਤਾਂ ਚੱਲ ਆਪਾਂ ਫੇਰ ਵੀ ਹਨਾ ਕਹਿ ਸੁਣ ਕੇ ਆਪਾਂ ਉੱਥੋਂ ਚੜ੍ਹ ਗਏ ਰੋਡ ਤੇ ਵੀ ਚੱਲ ਐਂ ਵੀ ਇਹੀ ਰੋਡ ਜਾਂਦਾ ਮੇਨ, ਨਹੀਂ ਦੂਜਾ ਲਿੰਕ ਰੋਡ ਜਾਂਦਾ ਸੀ ਉਹ ਪਿੱਛੋਂ ਬਹੁਤ ਜ਼ਿਆਦਾ ਪਿੱਛੋਂ ਜਾਂਦਾ ਸੀ, ਉਹਦਾ ਆਪਾਂ ਨੂੰ ਪਤਾ ਨਹੀਂ, ਤਾਂ ਆਪਾਂ ਇੱਥੇ ਆਏ ਆ। ਤਾਂ ਤੁਹਾਨੂੰ Rajasthan ਦੀ ਧਰਤੀ ਦਿਖਾ ਦਈਏ। Rajasthan ਦੀ ਸਰੋਂ ਦੇਖੋ ਕਿੰਨੀ ਘੈਂਟ ਹੈ, ਮਾਰੂ ਸਰੋਂ ਆ ਸਾਰੀ ਇਹ। ਜਿਹੜਾ ਇਹਨੂੰ ਪਾਣੀ ਲੱਗਦਾ ਉਹ ਫੁਹਾਰਿਆਂ ਨਾਲ ਲੱਗਦਾ, ਯਾਨੀ ਕਿ ਪਾਣੀ ਦੀ ਵੇਸਟਿੰਗ ਨਹੀਂ ਕਰਦੇ, ਸਾਰਾ ਪਾਣੀ ਫੁਹਾਰਿਆਂ ਨਾਲ ਲਾਉਂਦੇ ਨੇ। ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਨੇ ਇੱਥੇ ਉਹ ਸੋਲਰ ਸਿਸਟਮ ਨਾਲ ਲੱਗੀਆਂ ਹੋਈਆਂ ਨੇ। ਬਾਕੀ ਤੁਸੀਂ ਦਰਖਤ ਦੇਖੋ ਵੀ ਪੂਰੇ ਘੈਂਟ ਨੇ, ਏਰੀਆ ਪੂਰਾ ਘੈਂਟ ਹੈ। ਬਾਕੀ ਆਲੇ ਦੁਆਲੇ ਦਿਖਾ ਦੇ ਅੰਦਰ ਮਾਰ ਕੇ ਝਾਤੀ। 2 ਘੰਟਿਆਂ ਦਾ ਲਾਈਏ ਤਾਂ 4 ਘੰਟਿਆਂ ਦਾ ਕੰਮ ਤਾਂ ਜ਼ਿਆਦਾ ਹੋ ਜੂ। ਹਾਂ, 4 ਘੰਟਿਆਂ ਦੀ ਕੰਮ ਆ ਵੈਸੇ, ਕਿਉਂਕਿ ਰੋਡ ਵੱਡਾ ਤੇ 100 ਦੀ ਸਪੀਡ ਨਾਰਮਲੀ ਲੱਗਦੀ ਹੈ, ਤਾਂ ਇਹ ਤੇ ਆਪਾਂ ਵਗ ਜਾਂਗੇ। ਸ਼ਾਇਦ ਹੋ ਸਕਦਾ ਵੀ 5 5:30 ਵਜੇ ਨੂੰ ਆਪਾਂ Jaipur ਪਹੁੰਚ ਜਾਂਗੇ, ਕਿਉਂਕਿ Jaipur ਵੀ Rajasthan ਦੀ ਹੱਦ ਤੋਂ ਕਾਫੀ ਅੱਗੇ ਆ, 100 ਕਿਲੋਮੀਟਰ।
Jaipur ਪਹੁੰਚ ਗਏ। Jaipur ਤੋਂ ਆਪਾਂ 15 10 ਕਿਲੋਮੀਟਰ ਪਿੱਛੇ ਠਹਿਰ ਗਏ, ਕਿਉਂਕਿ 6 ਵਜੇ ਆਪਾਂ Jaipur ਤੋਂ ਪਿੱਛੇ ਆਪਾਂ ਸਟੇ ਕਰ ਲਈ। 6 ਵੱਜ ਗਏ ਸੀ ਤਾਂ ਆਪਾਂ ਰੂਮ ਲੈਣ ਦੀ ਕਰੀ, ਕਿਉਂਕਿ Jaipur ਥੋੜ੍ਹੀ ਜਿਹੀ ਇੱਕ ਤਾਂ ਕੋਸਟ ਕਮਰਿਆਂ ਦੀ ਮਹਿੰਗੀ ਵੀ ਹੁੰਦੀ ਆ। ਸੋ ਕੀ ਆ, ਇੱਕ ਆਪਾਂ ਲੇਟ ਤੁਰਨ ਕਰਕੇ, ਲੇਟ ਪਹੁੰਚਣ ਕਰਕੇ ਬਹੁਤ ਕਾਹਲੀ ਨਾਲ ਆਏ। ਰਸਤੇ ਵਿੱਚ ਇੱਕ ਦੋ ਥਾਂ ਹੀ ਖੜੇ, ਚਾਹ ਪੀਤੀ ਹੈ ਬਸ, ਇੱਕ ਅੱਧੇ ਥਾਂ ਦਮ ਲੈਤਾ, ਨਹੀਂ ਮੋਟਰਸਾਈਕਲ 100 ਦੀ ਸਪੀਡ ਤੇ ਆਇਆ। 11 ਵਜੇ ਤੁਰੇ, 6 ਵਜੇ ਪਹੁੰਚ ਗਏ, 7 ਘੰਟੇ ਲੱਗ ਗਏ। 7 ਘੰਟਿਆਂ ਦੇ ਵਿੱਚ ਆਪਾਂ Jaipur ਪਹੁੰਚ ਗਏ। ਬਸ ਇੱਥੋਂ 10 ਕਿਲੋਮੀਟਰ, ਯਾਨੀ ਕਿ 20 ਮਿੰਟਾਂ ਦਾ ਰਾਹ ਰਹਿ ਗਿਆ। ਸੋ ਬਾਕੀ ਤੁਹਾਨੂੰ ਦਿਖਾਉਣੇ ਆ ਬਾਹਰ ਦਾ ਮਾਹੌਲ। ਬਹੁਤ ਰਫਤਾਰ ਨਾਲ ਆਏ ਆ, 7 ਘੰਟੇ ਪੂਰੀ ਤੇਜ਼ੀ ਨਾਲ ਲੱਗ ਗਏ। ਸੋ ਆਪਾਂ ਜੇ ਸਵੇਰੇ 7 ਵਜੇ ਤੁਰਦੇ ਤਾਂ ਆਪਾਂ ਸਹੀ ਟਾਈਮ ਦੇ ਨਾਲ ਪਹੁੰਚ ਜਾਂਦੇ, ਕਿਉਂਕਿ ਇੱਥੇ 5 ਵਜੇ ਨੂੰ ਬੜੇ ਆਰਾਮ ਨਾਲ ਹੌਲੀ ਹੌਲੀ ਆਪਾਂ ਪਹੁੰਚ ਸਕਦੇ ਸੀ। ਤਾਂ ਕਰਕੇ ਜੇ ਐਵਰੇਜ ਵੀ ਥੋੜ੍ਹੀ ਜਿਹੀ ਘੱਟ ਹੀ ਦਿੱਤੀ ਹੈ, ਕਿਉਂਕਿ ਜਦੋਂ ਮੋਟਰਸਾਈਕਲ ਬੁਲਟ ਜਦੋਂ ਹਨਾ 100 ਤੇ ਹੋਵੇ ਜਾਂ 100 ਤੋਂ ਪਲੱਸ ਹੋ ਜੇ ਤਾਂ ਫਿਰ ਉਹਨੇ ਐਵਰੇਜ ਨਹੀਂ ਦੇਣੀ ਹੁੰਦੀ। ਜਾਣੇ ਦੋ ਸੀ, ਤਿੰਨ ਬਾਈਕ ਸੀ, ਥੋੜ੍ਹਾ ਵਜਨ ਦਾ ਵੀ ਹੋ ਗਿਆ। ਸੋ ਤੇਜ਼ ਰਫ਼ਤਾਰ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ। ਬਾਕੀ ਪਿੱਛੇ ਰੋਡ ਸਾਰੇ ਵਧੀਆ ਸੀ। ਜਦੋਂ ਦਾ Rajasthan ਦੇ ਵਿੱਚ ਐਂਟਰ ਹੋਇਆ ਤਾਂ ਉੱਥੇ ਜਿਹੜਾ 20, 25, 30 ਕਿਲੋਮੀਟਰ ਦਾ ਏਰੀਆ ਉਹ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਸੀਗਾ। ਬਾਕੀ ਮੌਸਮ ਇੱਥੇ ਦੇਖਿਆ ਆਥਣੇ ਜੇ ਧੁੱਪ ਸੀ। ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਜਿਹੜਾ ਤੁਹਾਨੂੰ ਯਾਨੀ ਕਿ ਹਵਾ ਮਹਿਲ, ਜਲ ਮਹਿਲ, ਘੰਟਾ ਘਰ, ਜਿਹੜੀਆਂ ਵੀ ਚੀਜ਼ਾਂ ਹੋਈਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਪਿਆ ਸਮਾਨ ਆਪਣਾ, ਕੋਟ, ਉਧਰ ਆਪਣਾ ਪੱਲੜ ਜਿਹਾ ਪਿਆ, ਆਹ ਸਾਰਾ ਬੈਗ ਬੂਗ ਪਿਆ। ਆਪਾਂ ਰੂਮ ਲੈਤਾ, ਇਹ ਰੂਮ ਆਪਾਂ ਨੂੰ 600 ਰੁਪਏ ਦੇ ਵਿੱਚ ਪਿਆ ਹੈਗਾ। ਰੂਮ ਠੀਕ ਹੈ। ਬਾਕੀ LCD ਲੱਗੀ ਹੋਈ ਹੈ, ਗੀਜ਼ਰ ਗੂਜਰ ਹੈਗਾ ਨਹਾਉਣ ਨੂੰ, ਸਾਰਾ ਟੇਬਲ ਟੂਬਲ ਲੱਗੇ ਹੋਏ ਨੇ। ਬਾਕੀ ਬਾਹਰੇ ਬਹੁਤ ਘੈਂਟ ਵਿਊ ਆ। ਲੈ ਵੀ ਤੁਹਾਨੂੰ ਹੋਟਲ ਦਾ ਦਿਖਾਈਏ ਆਪਣਾ ਬਾਹਰਲਾ ਵਿਊ, ਜਿੱਥੇ ਬਹਿ ਕੇ ਆਪਾਂ ਖਾਣਾ ਖਾ ਸਕਦੇ ਹਾਂ। ਬਹੁਤ ਘੈਂਟ ਲੋਕੇਸ਼ਨਾਂ ਬਣਾਈਆਂ ਹੋਈਆਂ ਨੇ, ਕਿਉਂਕਿ Rajasthan ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖਣਗੀਆਂ ਤਾਂ ਉਹ ਸਿਰੇ ਹੀ ਹੋਣਗੀਆਂ। ਕੱਲ੍ਹ ਨੂੰ ਜਾਣਾ ਆਪਾਂ ਹਵਾ ਮਹਿਲ, ਬਹੁਤ ਘੈਂਟ ਸ਼ਾਨਦਾਰ ਬਣਿਆ ਹੋਇਆ ਤੇ ਕਾਫੀ ਕੁਝ ਉੱਥੇ ਆਪਾਂ ਨੂੰ ਹਨਾ ਸਿੱਖਣ ਨੂੰ ਮਿਲੂਗਾ ਤੇ ਤੁਹਾਨੂੰ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਹਵਾ ਮਹਿਲ ਜਾਣਾ ਕੱਲ੍ਹ ਨੂੰ ਆਪਾਂ, ਜੰਤਰ ਮੰਤਰ, ਜਲ ਮਹਿਲ, ਮੰਦਰ, ਹੋਰ ਕਿਲੇ ਕੁਲੇ ਕਾਫੀ ਕੁਛ ਆ। ਜੇ ਕੱਲ੍ਹ ਨੂੰ ਆਪਾਂ ਨੂੰ ਸਾਰੇ ਦਿਨ ਚ ਐਕਸਪਲੋਰ ਹੋਇਆ ਤਾਂ ਆਪਾਂ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਸਟਰਕਚਰ ਦੇਖੋ ਬਾਬੇ, ਇੱਥੇ ਬਾਂਸ ਦਾ ਕਿਵੇਂ ਕਿੰਨਾ ਘੈਂਟ ਬਣਾਇਆ ਹੋਇਆ, ਬਹਿ ਕੇ ਖਾਣ ਪੀਣ ਦਾ ਪੂਰਾ ਸਿਸਟਮ ਘੈਂਟ ਆ। ਇੱਧਰ ਬਾਹਰ ਵੀ ਤੁਸੀਂ ਬਹਿ ਕੇ ਕੁਰਸੀਆਂ ਤੇ ਉੱਪਰ ਦੀਪਮਾਲਾ ਲੱਗੀ ਹੋਈ ਹੈ। ਤਾਂ ਇੱਥੇ ਆਪਾਂ ਨੂੰ ਜਿਹੜਾ ਰੂਮ ਮਿਲਿਆ ਉਹ ਤੁਹਾਨੂੰ ਮੈਂ ਦੱਸਿਆ ਵੀ 600 ਦਾ ਮਿਲਿਆਗਾ। ਤਾਂ ਪੂਰੀ ਘੈਂਟ ਲੋਕੇਸ਼ਨ ਹੈ। ਉਧਰ ਚੰਦ ਆ ਗਿਆ ਉੱਪਰ, ਉਹ ਖੜਾ ਬੁਲਟ ਆਪਣਾ ਉੱਥੇ ਘੋੜਾ। ਤੇ ਬਾਕੀ ਇਹਨਾਂ ਦਾ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਜੇ ਚਾਹ ਪੀਣੀ ਹੈ, ਚਾਹ ਵੀ ਤੁਹਾਨੂੰ ਆਹ ਗਲਾਸੀਆਂ ਦੇ ਵਿੱਚ ਮਿਲ ਸਕਦੀ ਹੈ। ਮੇਰੇ ਖਿਆਲ ਦੇ ਵਿੱਚ ਚਾਹ ਹੀ ਹੋਣੀ ਆ ਇਹ। ਆਹ ਦੇਖੋ, ਬਹੁਤ ਤਕੜੀ ਚੀਜ਼ ਆ ਬਾਬੇ। ਤਾਂ ਇਹ ਆਪਾਂ ਉਹ ਤੋਂ Jaipur ਤੋਂ 10 ਕੁ ਕਿਲੋਮੀਟਰ ਪਿੱਛੇ ਆ। ਵਾਓ, ਬਾਕੀ ਹੁਣ ਹਨੇਰਾ ਹੋ ਗਿਆ, ਤੁਹਾਨੂੰ ਹਰੇਕ ਚੀਜ਼ ਦਿਖਾਉਣ।
ਵੈਸੇ ਹੁਣ ਰਾਤ ਨੂੰ ਵਿਊ ਨਹੀਂ ਦੀਂਦਾ, ਸਾਹਮਣੇ ਪਹਾੜ ਜਿਹਾ ਇੱਥੇ ਇੱਕ ਕਾਫੀ ਵੱਡਾ, ਕਿਉਂਕਿ ਤੁਹਾਨੂੰ ਥਾਂ ਥਾਂ ਤੇ ਪਹਾੜ ਦਿਖ ਜਾਣਗੇ, ਜਿਵੇਂ ਉਹ ਤੁਹਾਨੂੰ ਕੋਨੇ ਤੇ ਦੀਂਦਾ ਹੋਊਗਾ ਪਹਾੜ ਜਾਂ ਤੁਹਾਨੂੰ ਲਾਈਟ ਲਾਈਟ ਦੀਂਦਾ ਹੋਊ, ਕਿਉਂਕਿ ਉੱਧਰ ਲਾਈਟਾਂ ਨਹੀਂ ਲੱਗੀਆਂ ਹੋਈਆਂ, ਕਾਫੀ ਹਨੇਰਾ ਹੋ ਗਿਆ। ਪੈਟਰੋਲ ਪੰਪ ਵੀ ਇਹ ਕਾਫੀ ਨੇ, ਇੱਕ ਉਹ ਸਾਹਮਣੇ ਆ, ਇੱਕ ਇੱਧਰ ਲਾਈਨ ਵਾਰ ਤੁਹਾਨੂੰ ਪੈਟਰੋਲ ਪੰਪ ਮਿਲਣਗੇ, ਹੋਟਲ ਮਿਲਣਗੇ, ਕਿਉਂਕਿ Jaipur ਥੋੜ੍ਹਾ ਜਿਹਾ ਮਹਿੰਗਾ ਕਰਕੇ ਤਾਂ ਤੁਸੀਂ ਇੱਥੇ ਹੋਟਲ ਲੈ ਸਕਦੇ ਹੋ। ਹੋਟਲ ਦਾ ਨਾਮ Highway Kings guest house, breakfast, dinner, lunch ਤੁਸੀਂ ਦੇਖ ਸਕਦੇ ਹੋ। ਉਹ ਭਰਾ ਦਾ ਬਹੁਤ ਘੈਂਟ ਬਣਿਆ ਹੋਇਆ ਰੈਸਟੋਰੈਂਟ, ਇਹ ਰੈਸਟੋਰੈਂਟ ਵੀ ਆ, ਹੋਟਲ ਵੀ ਆ, ਤਾਂ ਲੋਕੇਸ਼ਨ ਵੀ ਪੂਰੀ ਘੈਂਟ ਹੈ। ਵਾਓ। ਤਾਂ ਉਹ ਸਾਹਮਣੇ ਹੋਟਲ ਆ ਜਿਹੜਾ ਉਹ ਮਹਿੰਗੇ ਨੇ, ਪਹਿਲਾਂ ਆਪਾਂ ਉੱਧਰ ਹੀ ਪਤਾ ਕਰਨਾ ਸੀ, ਫਿਰ ਉਹ ਕਿੰਦਰ ਕਹਿੰਦਾ ਵੀ ਇੱਧਰ ਪਤਾ ਕਰ ਲੈਣੇ। ਉਹ ਸਾਹਮਣੇ ਵੀ ਬਣੇ ਹੋਏ ਨੇ। ਇਹ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ, ਜੇ ਤੁਸੀਂ ਖਾਣਾ ਬਾਹਰ ਖਾਣਾ ਤਾਂ ਬਾਹਰ ਵੀ ਖਾ ਸਕਦੇ ਹੋ, ਸਾਡੇ ਕੋਲੇ ਖਾਣਾ ਸਾਡੇ ਕੋਲੇ ਖਾ ਸਕਦੇ ਹੋ, ਇੱਦਾਂ ਦਾ ਕੋਈ ਤੁਹਾਨੂੰ ਉਹ ਨਹੀਂ ਕੀਤਾ ਜਾਊਗਾ। ਬਾਕੀ ਘੈਂਟ ਆ ਸਾਰਾ ਬਾਬੇ ਸਿਸਟਮ। ਵਾਓ। ਤਾਂ ਕੱਲ੍ਹ ਨੂੰ ਤੁਹਾਨੂੰ Jaipur ਦਾ ਸਾਰਾ ਜਿਹੜੀਆਂ ਚੀਜ਼ਾਂ ਐਕਸਪਲੋਰ ਕਰਨ ਵਾਲੀਆਂ ਨੇ ਉਹ ਕਰਾਂਗੇ। ਚਾਹ ਤਾਂ ਹੁਣ ਕੀ ਪੀਵਾਂਗੇ, ਹੁਣ ਤਾਂ ਰੋਟੀ ਚੱਲਣ ਦੇ। ਪੂਰੀ ਸਮੈਲ ਆ। ਕੂਲਰ ਵੀ ਪੂਰਾ ਘੈਂਟ ਬਣਾਇਆ ਹੋਇਆ, ਕੂਲਰ ਬਣਾਇਆ ਹੋਇਆ ਬਾਬੇ ਆ ਦੇਖੋ, ਏਸੀ ਕੂਲਰ। ਗਰਮੀਆਂ ਦੇ ਵਿੱਚ ਅੰਦਰੋਂ ਐ ਠਾਰਦਾ ਕਰੂ, ਕਿਉਂਕਿ ਸਾਰਾ ਬਾਂਸ ਦਾ ਬਣਿਆ ਹੋਇਆ, ਪੂਰਾ ਠੰਡਾ ਬਣ ਹੋ ਜਾਊਗਾ। ਬਾਕੀ ਜੇ ਮੌਸਮ ਦੀ ਗੱਲ ਕਰੀਏ, ਮੌਸਮ ਵੀ ਘੈਂਟ ਆ ਇੱਥੇ, ਵੀ ਠੰਡਾ ਵੀ ਨਹੀਂ ਹੈਗਾ ਤੇ ਗਰਮ ਵੀ ਨਹੀਂ ਹੈਗਾ, ਪੂਰਾ ਐਨ ਇੰਜੋਏ ਵਾਲਾ ਮੌਸਮ ਆ, ਘੈਂਟ ਆ ਪੂਰਾ। ਲਓ ਜੀ, ਡਿਨਰ ਦਾ ਟਾਈਮ ਹੋ ਗਿਆ, ਹੁਣ ਆਪਾਂ ਡਿਨਰ ਕਰਨਾ ਹੈ। ਮੀਨੂ ਦੇਖਿਆ ਤਾਂ ਮੀਨੂ ਦੇ ਵਿੱਚ ਥੋੜ੍ਹਾ ਜਿਹਾ ਕੋਸਟ ਮਹਿੰਗੀ ਹੈ, ਅਪ ਹੋ ਗਈ। ਤਾਂ ਤੁਹਾਨੂੰ ਦਿਖਾਉਣਾ ਵੀ ਮੀਨੂ ਦੇ ਵਿੱਚ ਮੇਨ ਚੀਜ਼ਾਂ ਕੀ ਨੇ। ਆਹ ਥਾਲੀਆਂ ਹੋ ਗਈਆਂ, ਪਲੇਨ ਥਾਲੀ ਤੇ ਮੈਡ ਥਾਲੀ, ਇਹ ਦੋ ਹੀ ਮਿਲਣਗੀਆਂ। ਕਹਿੰਦੇ ਜਿਹੜੀ ਸਪੈਸ਼ਲ ਥਾਲੀ ਇਹ ਤਾਂ ਹੈ ਹੀ ਨਹੀਂ। ਇਹਦੇ ਵਿੱਚ ਵੀ ਕੋਈ ਖਾਸ ਨਹੀਂ, ਦਾਲ, ਮਟਰ ਪਨੀਰ, ਚੌਲ, ਤਵਾ ਰੋਟੀਆਂ ਚਾਰ ਤੇ ਸਲਾਦ 199 ਰੁਪਈਆਂ ਦੀ। ਠੀਕ ਹੈ ਜੀ, ਇਹ ਥੋੜ੍ਹੀ ਥੋੜ੍ਹੀ ਦਾਲ ਪਾ ਕੇ ਦੇਣਗੇ, ਕੋਈ ਜ਼ਿਆਦਾ ਐ ਨਹੀਂ ਹੁੰਦਾ ਵੀ ਆਪਾਂ ਨੂੰ ਫੁੱਲ ਪਲੇਟ ਹੀ ਹੈ, ਬਸ ਐਂ ਵੀ ਇੱਕ ਜਣੇ ਦੇ ਖਾਣ ਜੋਗੀ ਬਹੁਤ ਹੁੰਦੀ ਆ। ਬਾਕੀ ਜੇ ਦਾਲ ਦੂਲ ਦੀ ਗੱਲ ਕਰੀਏ, ਦੇਖ ਸਕਦੇ ਹੋ ਰੇਟ ਸਾਰੇ ਥੋੜ੍ਹੇ ਜਿਹੇ ਹੈਗੇ ਅੱਪ ਹੀ ਨੇ, ਯਾਨੀ ਕਿ 90 ਤੋਂ ਸਟਾਰਟ ਹੀ ਨੇ। ਰੋਟੀ 10 ਰੁਪਈਆਂ ਤੋਂ ਸਟਾਰਟ ਹੈ, ਘੈਂਟ ਆ ਚੀਜ਼। ਬਾਕੀ ਦੇਖਦੇ ਹਾਂ। ਵੈਸੇ ਬਾਬੇ ਇਹਨਾਂ ਦਾ ਖਾਣ ਪੀਣ ਦਾ ਜਿਹੜਾ ਸਿਸਟਮ ਆ ਨਾ, ਬੈਠਣ ਖਾਤਰ ਬਣਾਇਆ ਹੋਇਆ ਬਹੁਤ ਘੈਂਟ। ਥੱਲੇ ਸਾਰੀ ਬਾਜਰੀ ਹੈ, ਆਹ ਦੇ ਸਾਰੀ ਬਾਜਰੀ ਹੈ, ਇਹ ਥੱਲੋਂ ਕੱਚਾ ਰੱਖਿਆ ਹੋਇਆ, ਬਾਜਰੀ ਪਾਈ ਹੋਈ ਹੈ, ਉੱਤੇ ਲਾਟੂ ਜਿਹੇ ਲੈਂਪ ਜੇ ਲਾ ਕੇ ਐਨ ਪੂਰੀ ਘੈਂਟ ਗੱਲਬਾਤ ਬਣਾਈ ਹੋਈ ਹੈ। ਦੇਖੋ ਵਾਹ, ਡਿਨਰ ਆ ਗਿਆ ਆਪਣਾ। ਇੱਕ ਤਾਂ 60 ਰੁਪਈਆਂ ਦੀ, ਪਤਾ ਨਹੀਂ 50 ਰੁਪਈਆਂ ਦੀ ਨਾ, 50 ਦੀ ਬੂੰਦੀ, ਚਾਰ ਰੋਟੀਆਂ, ਆਹ ਪਤਾ ਨਹੀਂ ਕਾਹਦੀ ਪਨੀਰ ਦੀ ਦਾਲ ਜੀ ਲਿਆਂਦੀ ਹੈ।
ਬਾ ਇਹਨਾਂ ਦਾ ਕੀ ਬੈਸਟ ਬਤਾ ਉਹ ਆ ਮਟਰ ਪਨੀਰ।
ਆਹ
ਹੈ, ਇਹ ਵੀ ਕੁਛ ਹੋਊਗਾ, ਇਹ ਹੋਊਗਾ ਮਿਕਸ ਨਾ ਹੋਵੇ ਜਾਂ ਫਿਰ ਜਲਦ।
ਕਿਹੜੀਆਂ ਨੇ, ਤਾਂ ਉਹੀ ਚੀਜ਼ਾਂ ਹੀ ਨੇ ਬਸ, ਇਕੱਲੇ ਚੌਲ ਜੀ ਵਧੀਆ ਨੇ ਜਾਂ ਤੇ ਸਲਾਦ ਜਾ। ਚਲੋ ਆਹ ਖਾਣਾ ਦਿੱਤਾ ਇਹਨਾਂ ਨੇ ਆਪਾਂ ਨੂੰ 300 ਰੁਪਏ ਦੇ ਵਿੱਚ।
Rajasthan ਦੇ ਵਿੱਚ ਇਹ ਚੀਜ਼ ਮਸ਼ਹੂਰ ਆ, ਤੁਸੀਂ ਦੇਖਿਆ ਹੋਊ ਪਹਿਲਾਂ ਵੀ, ਕਿਉਂਕਿ ਮਿੱਟੀ ਦੇ ਭਾਂਡੇ ਤੇ ਪੁਰਾਣੇ ਸਟਰਕਚਰ, ਪੁਰਾਣੇ ਡਿਜ਼ਾਈਨ ਹਨਾ, ਰਾਜੇ ਮਹਾਰਾਜਿਆਂ ਵੇਲੇ ਦੇ ਇਹਨਾਂ ਦੇ ਡਿਜ਼ਾਈਨ, ਉੱਦਾਂ ਦੀ ਮੀਨਾਕਾਰੀ, ਇੱਥੇ ਇਹ ਚੀਜ਼ਾਂ ਆਪਾਂ ਦੇਖਣ ਆਉਣੇ ਆ। ਜਿੱਦਾਂ ਕਿ ਮਹਿਲ ਕਿਲੇ ਹੋ ਗਏ, ਤਾਂ ਇਹਨਾਂ ਦਾ ਖਾਣ ਪੀਣ ਦਾ ਸਟਾਈਲ ਵੀ ਉੱਦਾਂ ਦੀ ਆ। ਤਾਂ ਜਿਹੜੀ ਕੁੱਲੜ ਚਾਹ, ਇਹ ਵੈਸੇ ਆਪਣੇ ਪੰਜਾਬ ਦੇ ਵਿੱਚ ਵੀ ਹੁਣ ਹੈਗੀ ਆ, ਕਾਫੀ ਥਾਵੇਂ ਬਣਨ ਲੱਗ ਗਈ, ਜਿਵੇਂ ਕੁੱਲੜ ਪੀਜ਼ਾ ਵੀ ਤੇ ਵੀ ਭਾਂਡਿਆਂ ਦੇ ਵਿੱਚ ਹਨਾ, ਇਹਨਾਂ ਨੂੰ ਕੁੱਲੜ ਕਹਿੰਦੇ ਆ, ਤਾਂ ਉੱਦਾਂ ਚੀਜ਼ਾਂ ਉੱਦਾਂ ਦੇ ਭਾਂਡਿਆਂ ਦੇ ਵਿੱਚ ਚੀਜ਼ਾਂ ਦੇਣ ਲੱਗ ਗਏ। ਪਰ ਜਿਹੜੀ ਉਰੇ ਦੀ ਚਾਹ ਦਾ ਟੇਸਟ ਆ ਉਹ ਅਲੱਗ ਹੀ ਆ। ਕਦੇ ਤੁਸੀਂ ਆਇਓ, ਚੈੱਕ ਕਰਕੇ ਜਾਇਓ। ਤਾਂ ਤੁਹਾਨੂੰ ਇੱਕ ਗੱਲ ਹੋਰ ਕਹਿੰਦਾ ਸੀ ਮੈਂ, ਆਪਾਂ ਧਰ ਕੇ ਭੁੱਲ ਗਏ ਯਾਰ, ਆਪਣੇ ਹੋਟਲ ਵਾਲੇ ਭਰਾ ਨੇ ਆਪਾਂ ਨੂੰ ਵਾਪਸ ਕੀਤੇ ਆ। ਤੁਸੀਂ ਦੇਖ ਸਕਦੇ ਹੋ 2800 ਦੇ ਆਪਾਂ ਨੂੰ ਮਿਲੇ ਸੀ ਇਹ ਰਾਇਲ ਐਨਫੀਲਡ ਵਾਲਿਆਂ ਨੇ, ਪਰ ਜੇ ਕਿਤੇ ਕਿਸੇ ਨੂੰ ਹੋਰ ਮਿਲੇ ਹੁੰਦੇ ਸ਼ਾਇਦ ਨਾ ਮਿਲਦੇ। ਤਾਂ ਘੰਟਾ ਡੇਢ ਘੰਟਾ ਹੋ ਗਿਆ ਸਾਨੂੰ, ਅਸੀਂ ਖਾਣਾ ਵੀ ਖਾ ਲਿਆ, ਕਮਰੇ ਦੇ ਵਿੱਚ ਵੀ ਸਾਨੂੰ ਘੰਟਾ ਹੋ ਗਿਆ। 2 ਘੰਟਿਆਂ ਬਾਅਦ ਭਰਾ ਨੇ ਆਪ ਪੁੱਛਿਆ, ਕਹਿੰਦਾ ਵੀ ਤੁਹਾਡੇ ਗਲਵਜ਼ ਕਿੱਥੇ ਨੇ? ਵੈਸੇ ਸਾਨੂੰ ਇਹ ਚੀਜ਼ ਬਾਰੇ ਜਾਣਕਾਰੀ ਨਹੀਂ ਸੀ ਵੀ ਅਸੀਂ ਧਰ ਕੇ ਭੁੱਲ ਗਏ। ਇਹ ਹੁੰਦੀ ਆ ਇਮਾਨਦਾਰੀ। ਤਾਂ ਤੁਸੀਂ Jaipur ਦੇ ਵਿੱਚ ਆ ਕੇ ਤਾਂ ਤੁਹਾਨੂੰ ਮੈਂ ਬੋਰਡ ਦਾ ਕਨੈਕਟ ਨੰਬਰ ਦੇ ਦੂੰ, ਜੇ ਕਿਸੇ ਭਰਾ ਨੇ ਰਹਿਣਾ ਹੋਵੇ ਇਮਾਨਦਾਰ ਨਾਲ, ਬਹੁਤ ਇਮਾਨਦਾਰ ਨੇ ਭਰਾ। ਬਾਕੀ ਇਹਨਾਂ ਦਾ ਖਾਣ ਪੀਣ ਦਾ ਸਟਰਕਚਰ ਬੜਾ ਘੈਂਟ ਬਣਾਇਆ ਹੋਇਆ ਅੰਦਰੋਂ, ਜਿੱਥੇ ਆਪਾਂ ਡਿਨਰ ਕੀਤਾ ਉਹ ਤੁਹਾਨੂੰ ਦਿਖਾਵਾਂਗੇ।